ਤੁਸੀਂ ਵੀ ਵੀਰੇ ਟਰੱਕਿੰਗ ਕੰਮ ਕਰਦੇ ਹੋ?
ਹਾਂਜੀ ਵੀਰੇ, ਇਕੱਠੇ ਚਲਾਉਂਦੇ ਰਹੇ ਹਾਂ ਅਸੀਂ ਟਰੱਕ।
ਠੀਕ ਆ ਵੀਰੇ, ਤੇ ਫਿਰ ਕੀ ਲੱਗਦਾ ਤੁਹਾਨੂੰ ਵੀ ਅੱਗੇ ਕੀ ਆ ਸੀਨ, ਅੱਗੇ ਕੀ ਡਰਾ ਆਉਣਗੇ ਜਾਂ ਕੀ ਬਣੂਗੇ ਹਾਲਾਤ ਇਸ ਇਮੀਗ੍ਰੇਸ਼ਨ ਦੇ?
ਹਾਂਜੀ ਹਾਂਜੀ। ਦੇਖੋ ਵੀਰੇ, ਮੈਂ ਨਾ ਜਾਣੀ ਗੱਲਬਾਤ ਕੀਤੀ ਪੁਰਾਣੇ ਸਾਡੇ ਹੈਗੇ ਘਰਾਂ ਚੋਂ, ਜਾਣੀ ਮੁੰਡੇ ਸਿਟੀਜ਼ਨ ਲੈ ਹੈਗੇ ਨੇ, ਉਹ ਗੱਲ ਕਰ ਰਹੇ, ਕਹਿੰਦੇ ਆ ਮੰਨ ਲਓ ਅੱਠਾਂ ਦਸਾਂ ਸਾਲਾਂ ਬਾਅਦ ਇਹ ਇੱਕ ਵਾਰੀ ਗੌਰਮੈਂਟ ਇੱਦਾਂ ਕਰਦੀ ਹੈਗੀ ਆ ਵੀ ਤੰਗ ਕਰਦੇ ਨੇ।
ਹਾਂਜੀ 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 ਹਾਂਜੀ। ਓਕੇ।
ਮੰਨ ਲਓ ਹੁਣ ਇੱਕ ਗੱਲ ਕਹਿਣ ਨੂੰ ਵੀ ਕਹੀਏ ਤਾਂ ਜੇ ਸਟੂਡੈਂਟ ਨੇ ਇਕੋਨਮੀ 'ਚ ਕਿੰਨਾ ਹਿੱਸਾ ਪਾਇਆ ਵਾ, ਜਿਉਂ ਸਟੂਡੈਂਟ ਆਉਣ ਲੱਗਾ ਕਿੰਨਾ ਕੈਨੇਡਾ ਦੀ ਬੂਸਟ ਹੋਈ ਇਕੋਨਮੀ।
ਹੂੰ। ਹਾਂਜੀ
ਪਰ ਇਹਨਾਂ ਨੂੰ ਚਾਹੀਦਾ ਪਹਿਲ ਦੇ ਆਧਾਰ 'ਤੇ ਸਟੂਡੈਂਟਾਂ ਨੂੰ ਪੀ ਆਰ ਦਾ ਜੇ ਪ੍ਰੋਗਰਾਮ ਚਲਾਇਆ ਤਾਂ ਉਹ ਪ੍ਰੋਗਰਾਮ ਕੰਟੀਨਿਊ ਰੱਖਣਾ ਚਾਹੀਦਾ ਸੀ ਨਾ।
ਹਾਂਜੀ।
ਟਾਈਮ ਦੇ ਨਾਲ ਨਾਲ ਇਹਨਾਂ ਨੂੰ ਚਲੋ ਪਾਲਿਸੀਆਂ ਆਪਦੀਆਂ ਛਾਂਟ ਕੇ ਕੋਈ ਨਾ ਕੋਈ ਉਹਨਾਂ ਨੇ ਨਵੇਂ ਅਪਡੇਟ ਲਿਆ ਕੇ, ਬਟ ਉਹਨਾਂ ਦੇ ਹੱਕ 'ਚ ਭੁਗਤਣਾ ਚਾਹੀਦਾ ਸੀਗਾ ਸਟੂਡੈਂਟਾਂ ਦੇ ਵੀ ਜਿਨ੍ਹਾਂ ਨੇ ਇੰਨਾ।
ਹੂੰ।
ਹੁਣ ਆਪਾਂ ਤਾਂ ਸਾਰੇ ਖੜ੍ਹੇ ਹਾਂ, ਆਪਾਂ ਟੈਕਸ ਪੇ ਕਰਦੇ ਹਾਂ, ਚਾਹੇ ਥੋੜ੍ਹਾ ਚਾਹੇ ਬਾਹਲਾ ਨਾ, ਪਰ ਆਪਣੀ ਕਦਰ ਨਹੀਂ ਪੈ ਰਹੀ ਅੱਜ ਦੇ ਟਾਈਮ।
ਹਾਂਜੀ ਹਾਂਜੀ। ਬਿਲਕੁਲ ਵੀਰੇ।
ਸਾਰੇ ਖੱਜਲ ਹੋਈ ਜਾਂਦੇ। ਹੁਣ ਕੱਲ੍ਹ ਹੀ ਮੈਂ ਇੱਕ ਵੀਡੀਓ ਸੁਣਦਾ ਸੀ ਬਜ਼ੁਰਗਾਂ ਦੇ ਆਪਣੇ ਬਰੈਂਪਟਨ ਦੀ ਸੀਗੀ, ਉਹ ਪਾਰਕਾਂ 'ਚ ਬੈਠੇ ਮਾਤਾ ਉਹਨਾਂ ਕੋਲ ਇੱਦਾਂ ਹੀ ਤੁਹਾਡੇ ਵਰਗੇ ਵੀਰ ਜਾ ਵੜੇ।
ਹਾਂਜੀ ਹਾਂਜੀ।
ਉਹ ਕਹਿੰਦੇ ਮੈਨੂੰ ਇੱਕ ਮੁੰਡਾ ਮਿਲਿਆ, ਰੋਈ ਜਾਂਦਾ ਸੀਗਾ, ਅਤੇ ਉਹਨੇ ਜਾ ਕੇ ਚਲੋ ਬਜ਼ੁਰਗ ਆਪਣੇ ਪੁੱਛ ਲੈਂਦੇ, ਉਹ ਕਹਿੰਦੇ ਕੀ ਗੱਲ ਆ ਪੁੱਤ ਰੋਈ ਜਾਂਦਾ?
ਹੂੰ ਹੂੰ।
ਕਹਿੰਦੇ ਮੇਰੇ ਕੋਲ ਰਹਿਣ ਨੂੰ ਵੀ ਜਗ੍ਹਾ ਨਹੀਂ ਹੈਗੀ, ਮੇਰੇ ਕੋਲ ਕੰਮ ਨਹੀਂ ਹੈਗਾ। ਪਹਿਲੀ ਗੱਲ ਉਹਨੇ ਕਿਹਾ ਮੇਰੇ ਕੋਲ ਕੰਮ ਨਹੀਂ ਹੈਗਾ, ਮੈਥੋਂ ਪੇ ਨਹੀਂ ਕਰਿਆ ਗਿਆ ਰੈਂਟ ਅਤੇ ਮੈਨੂੰ ਮੰਨ ਲਓ ਲੈਂਡਲੋਰਡ ਨੇ ਘਰੋਂ ਕੱਢਤਾ।
ਘਰੋਂ ਕੱਢਤਾ। ਹਾਂਜੀ ਹਾਂਜੀ ਹਾਂਜੀ।
ਵਿਚਾਰਾ ਮੈਟਰਸ ਚੱਕ ਕੇ ਕਹਿੰਦੇ ਵੀ ਐਂ ਤੁਰਿਆ ਫਿਰਦਾ ਸੀ ਪਾਰਕਾਂ 'ਚ। ਇੱਦਾਂ ਦੇ ਕਈ ਆਪਣੇ ਵੀਰ ਭਰਾ ਬਈ ਫਸੇ ਹੋਏ ਨੇ। ਮੈਂ ਖੁਦ ਬਰੈਂਪਟਨ 'ਚੋਂ ਆਇਆ ਵਾਂ, ਇੱਥੇ ਮੂਵ ਹੋਇਆ, ਅਤੇ ਮੈਂ ਆਪ ਟੈਂਟ 'ਚ ਰਹਿੰਦੇ ਵੇਖਿਆ ਮੁੰਡੇ ਆਪਣੇ ਵਰਗੇ।
ਠੀਕ ਹੈ ਵੀਰੇ। ਹਾਂਜੀ ਹਾਂਜੀ।
ਵੀ ਜੇ ਉਹ ਹਾਲਾਤ ਆ ਤਾਂ ਆਪਾਂ ਕਾਹਦੇ ਪਿੱਛੇ ਘਰ ਛੱਡੀ ਬੈਠੇ ਹਾਂ। ਪੇਪਰ ਆਪਾਂ ਨੂੰ ਮਿਲ ਨਹੀਂ ਰਹੇ ਹੈਗੇ, ਕੰਮ ਆਪਾਂ ਨੂੰ ਮਿਲ ਨਹੀਂ ਰਿਹਾ ਹੈਗਾ, ਪਿੱਛੇ ਆਪਾਂ ਜਾ ਨਹੀਂ ਸਕਦੇ, ਪੈਸਾ ਹੀ ਇੰਨਾ ਲਾ ਚੁੱਕੇ ਹਾਂ ਪਹਿਲਾਂ ਹੀ ਆਲਰੇਡੀ।
ਹੂੰ। ਬਿਲਕੁਲ ਵੀਰੇ।
ਅਤੇ ਇਹ ਸਰਕਾਰ ਨੂੰ ਚਾਹੀਦਾ ਆਪਣੇ ਕਿੰਨੇ ਮੰਨ ਲਓ ਪੰਜਾਬੀ ਕਮਿਊਨਿਟੀ ਦੇ ਬੰਦੇ ਵੱਡੀਆਂ ਵੱਡੀਆਂ ਪੋਜੀਸ਼ਨਾਂ 'ਤੇ ਅੱਜ ਕੱਲ੍ਹ ਬੈਠੇ ਆ, ਇਹ ਉਹਨਾਂ ਨੂੰ ਪਹਿਲਾਂ ਮੂਹਰੇ ਆਉਣਾ ਚਾਹੀਦਾ ਵੀ ਤੁਸੀਂ ਕੀ ਕਰ ਰਹੇ ਹੋ ਪੰਜਾਬੀ ਕਮਿਊਨਿਟੀ ਦੀ ਖਾਤਰ।
ਹੂੰ। ਹਾਂਜੀ ਹਾਂਜੀ।
ਗੁਰਦੁਆਰਾ ਬਣਾ ਲੈਣਾ, ਕਮੇਟੀ 'ਚ ਮੰਨ ਲਓ ਹਿੱਸਾ ਪਾ ਲੈਣਾ, ਟੂਰਨਾਮੈਂਟ ਕਰਾ ਲੈਣਾ, ਇਹ ਕੋਈ ਮਸਲੇ ਦਾ ਹੱਲ ਨਹੀਂ ਹੈਗਾ ਬਾਈ, ਹੈ ਨਾ।
ਬਿਲਕੁਲ ਵੀਰੇ, ਬਿਲਕੁਲ, ਹਾਂਜੀ।
ਅਤੇ ਇਹ ਜਿਹੜੀਆਂ ਮੰਨ ਲਓ ਵੀ ਕ੍ਰਿਟੀਕਲ ਸਿਚੁਏਸ਼ਨਾਂ ਬਣੀਆਂ ਪਈਆਂ ਅੱਜ ਕੱਲ੍ਹ ਇਮੀਗ੍ਰੇਸ਼ਨ ਦੇ ਉੱਤੇ, ਇਹਨਾਂ 'ਤੇ ਮੰਨ ਲਓ ਧਿਆਨ ਦੇਣ ਦੀ ਲੋੜ ਆ। ਅਤੇ ਇਹ 'ਤੇ ਨਾ ਤਾਂ ਸਰਕਾਰ ਧਿਆਨ ਦੇ ਰਹੀ ਆ ਅਤੇ ਨਾ ਹੀ ਦੇ ਰਹੇ ਆਪਣੇ ਪੰਜਾਬੀ ਕਮਿਊਨਿਟੀ ਦੇ ਵੱਡੇ ਮੋਹਤਬਾਰ ਲੋਕ ਜਿਹੜੇ ਇੱਥੇ ਬਣੇ ਬੈਠੇ ਨੇ। ਇਹ ਸਾਰਿਆਂ ਨੂੰ ਇਹ ਚੀਜ਼ 'ਤੇ ਜ਼ਰੂਰੀ ਆ, ਸਾਰੇ ਆਪਾਂ ਨੂੰ ਵੀਰ ਭਰਾਵਾਂ ਨੂੰ ਇਕੱਠੇ ਹੋਣ ਦੀ ਲੋੜ ਆ ਇਹ ਚੀਜ਼ ਪਿੱਛੇ, ਕਿਉਂਕਿ ਇੱਕ ਬੰਦੇ ਦੀ ਲੜਾਈ ਨਹੀਂ ਹੈਗੀ, ਇਹ ਜਿੰਨੇ ਆਪਾਂ ਘਰ ਛੱਡ ਗਏ ਸਾਰਿਆਂ ਦੀ ਲੜਾਈ ਆ ਵੀਰ।
ਹੂੰ।
ਅਤੇ ਇਹ ਚੀਜ਼ 'ਤੇ ਸਾਰਿਆਂ ਨੂੰ ਜ਼ਰੂਰੀ ਆ ਵੀ ਇਕੱਠੇ ਹੋ ਕੇ ਤੁਰਨ ਦੀ ਲੋੜ ਆ ਅਤੇ ਆਵਾਜ਼ ਚੱਕਣ ਦੀ ਲੋੜ।